Amritsar 'ਚ ਮੌਸਮ ਸਿਤਮ ਢਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿਸ ਕਦਰ ਡੈਂਸ ਫੋਗ ਜਿਹੜੀ ਕਿ ਉਹ ਪਈ ਹੋਈ ਹੈ, Visibility ਬਹੁਤ ਜ਼ਿਆਦਾ ਘੱਟ ਹੈ। ਸੜਕਾਂ ਤੇ ਆਵਾਜਾਈ ਤਾਂ ਹੋ ਰਹੀ ਹੈ, ਪਰ Visibility ਦੇਖਦੇ ਹੋ ਤੁਸੀਂ ਕਿਸ ਕਦਰ ਘੱਟ ਹੋਈ ਹੋਈ ਹੈ। ਇਸ ਕਰਕੇ ਜਿਹੜੇ ਵਾਹਨ ਚਾਲਕ ਨੇ ਉਹ ਆਪਣੀ ਹੈਡਲਾਈਟਸ ਜਿਹੜੀ ਵਾਹਨਾਂ ਦੀ ਉਹ ਜਗਾ ਕੇ ਜਿਹੜੇ ਕਿ ਚੱਲਦੇ ਹੋਏ ਦਿਖਾਈ ਦੇ ਰਹੇ ਨੇ। ਨਾਲ ਨਾਲ ਲੋਕਾਂ ਨੇ ਜੈਕਟਾਂ, ਲੋਈਆਂ ਦੀ ਜਿਹੜੀ ਬੁੱਕਲ ਵੀ ਜਿਹੜੀ ਕਿ ਉਹ ਲਿੱਤੀ ਹੋਈ ਹੈ, ਕਿਉਂਕਿ ਲਗਾਤਾਰ ਜੋ ਗੱਲ ਕਰ ਲਈਏ, Amritsar ਵਿੱਚ ਕੜਾਕੇ ਦੀ ਠੰਡ ਪੈ ਰਹੀ ਹੈ, ਸੀਤ ਲਹਿਰ ਪੈ ਰਹੀ ਹੈ। ਇਸ ਤੋਂ ਬਾਅਦ ਲਗਾਤਾਰ ਲੋਕਾਂ ਦੀਆਂ ਮੁਸ਼ਕਲਾਂ ਵਧੀਆਂ ਹੋਈਆਂ ਨੇ। ਆਮ ਜਿਹੜੇ ਕੰਮ ਨੇ ਲੋਕਾਂ ਨੂੰ, ਉਹ ਵੀ ਨਿਪਟਾਉਣ ਵਿੱਚ ਲਗਾਤਾਰ ਲੋਕਾਂ ਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਔਰ ਡੈਂਸ ਫੋਗ ਕਰਕੇ ਜੋ Visibility ਘੱਟ ਹੋਈ ਹੈ, ਇਸ ਕਰਕੇ ਵਾਹਨ ਚਾਲਕਾਂ ਨੂੰ ਲਗਾਤਾਰ ਸਾਡੇ ਚੈਨਲ ਵੱਲੋਂ ਇਹੀ ਅਪੀਲ ਕੀਤੀ ਜਾ ਰਹੀ ਹੈ, ਆਪਣੇ ਵਾਹਨਾਂ ਦੀ ਰਫ਼ਤਾਰ ਹੌਲੀ ਰੱਖਣ, ਕਿਉਂਕਿ ਅਜਿਹੇ ਮੌਸਮ ਵਿੱਚ ਅਕਸਰ ਸੜਕ ਹਾਦਸਿਆਂ ਦਾ ਖਦਸ਼ਾ ਜ਼ਿਆਦਾ ਵੱਧ ਰਹਿੰਦਾ ਹੈ। ਇਸ ਕਰਕੇ ਜੇਕਰ ਤੁਸੀਂ ਸੁਰੱਖਿਅਤ ਆਪਣੀ ਮੰਜ਼ਿਲ ਤੱਕ ਪਹੁੰਚਣਾ ਹੈ ਤਾਂ ਵਾਹਨਾਂ ਦੀ ਰਫ਼ਤਾਰ ਜਿਹੜੀ ਕਿ ਉਹ ਜ਼ਰੂਰ ਜਿਹੜੀ ਕਿ ਉਹ ਘੱਟ ਕਰਨੀ ਪਵੇਗੀ। ਤਾਂ ਕੁਝ ਲੋਕ ਵੀ ਇੱਥੇ ਨੇ, ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। Amritsar ਦੇ ਮੌਸਮ ਨੂੰ ਲੈ ਕੇ ਕੀ ਕਹੋਗੇ ਜੀ, ਕਿੰਨੀ ਕੁ ਠੰਡ ਪੈ ਰਹੀ ਹੈ?
ਬਹੁਤ ਜ਼ਿਆਦਾ ਠੰਡ ਪੈ ਰਹੀ ਆ। ਮੈਂ ਤੁਹਾਡਾ ਸਵਾਗਤ ਕਰਦਾ ਸੁਰਿੰਦਰ ਕੁਮਾਰ, ਆਪਣੇ ਭਰਾ ਵੱਡੇ ਦਾ, ਸਿਕੰਦਰ ਪ੍ਰੀਤ ਜੀ ਦਾ।
ਕੀ ਕਹੋਗੇ, ਕਿੰਨੀ ਕੁ ਮੁਸ਼ਕਲ ਹੁੰਦੀ ਹੈ ਜਦੋਂ ਐਸਾ ਦਾ ਮੌਸਮ ਹੋਵੇ ਔਰ ਵਿਖਾਈ ਵੀ ਬਹੁਤ ਘੱਟ ਦਿੰਦਾ ਪਿਆ?
ਟ੍ਰੈਫਿਕ ਬਹੁਤ ਜ਼ਿਆਦਾ ਆ, ਬਹੁਤ ਧੁੰਦ ਪੈ ਰਹੀ, ਲੋਕੀ ਆਂਦੇ ਵੀ ਬਹੁਤ ਤੇਜ਼ ਆ। ਲੋਕਾਂ ਨੂੰ ਬੇਨਤੀ ਆ ਕਿ ਸਲੋ ਚੱਲਿਆ ਕਰਨ, ਇਹੋ ਜਿਹੀ ਠੰਡ 'ਚ ਬਹੁਤ ਮੌਸਮ ਖਰਾਬ ਹੈ।
ਕਿੰਨੇ ਦਿਨ ਹੋ ਗਏ ਲਗਾਤਾਰ ਇਸ ਤਰ੍ਹਾਂ ਦੀ ਸੰਘਣੀ ਧੁੰਦ ਪੈ ਰਹੀ ਹੈ ਜੀ?
ਕਾਫੀ ਦਿਨ ਹੋ ਗਏ।
ਕਿੰਨੀ ਕੁ ਦਿੱਕਤ ਹੁੰਦੀ ਫਿਰ ਆਮ ਜਿਹੜੇ ਕੰਮ ਨਿਪਟਾਉਣ 'ਚ?
ਕੰਮ ਆਉਣ ਜਾਣ 'ਚ ਬੜੀ ਦਿੱਕਤ ਹੁੰਦੀ। ਠੰਡ ਹੁਣ ਦਾ ਵੇਖ ਲਓ 12:30 ਹੋ ਗਏ, ਆਉਣ ਜਾਣ ਵਾਲਿਆਂ ਨੂੰ ਬਹੁਤ ਦਿੱਕਤ ਹੁੰਦੀ।
ਮੁਸ਼ਕਲ ਹੁੰਦੀ ਹੈ।
ਮੁਸ਼ਕਲ ਬਹੁਤ ਜ਼ਿਆਦਾ।
ਚਾਹੁੰਦੇ ਕਿ ਉਹ ਮੌਸਮ ਖੁੱਲੇ ਕੋਈ?
ਮੌਸਮ ਖੁੱਲੇ, ਵਧੀਆ ਹੋਵੇ।
ਧੁੱਪ ਚੜ੍ਹੇ ਤੇ
ਧੁੱਪ ਚੜ੍ਹੇ ਤੇ ਵਧੀਆ ਹੋਵੇ, ਲੋਕਾਂ ਨੂੰ ਕੰਮਾਂ ਕਾਰ ਤੇ ਆਉਣ ਜਾਣ ਦੀ ਦਿੱਕਤ ਨਾ ਹੋਵੇ।
ਰੋਜ਼ੀ ਰੋਟੀ ਕਮਾਉਣ 'ਚ ਵੀ ਦਿੱਕਤ ਆ ਰਹੀ ਹੈ?
ਬਹੁਤ ਜ਼ਿਆਦਾ ਦਿੱਕਤ ਆਂਦੀ ਲੋਕਾਂ ਨੂੰ, ਰੋਟੀ ਰੋਜੀ ਕਮਾਉਣ 'ਚ ਵੀ ਸਾਰਿਆਂ ਨੂੰ ਦਿੱਕਤ ਆ, ਸਾਰਿਆਂ ਨੂੰ ਮਤਲਬ ਦਿੱਕਤ ਆ ਆਉਣ ਜਾਣ ਦੀ ਵੀ, ਕੰਮਕਾਰ ਧੰਦਾ ਉਤੋਂ ਆ ਬੁਰੇ ਹਾਲ ਹੈ ਸਾਰਿਆਂ ਦੇ।
ਪਰ ਮਜਬੂਰੀ ਹੈ, ਰੋਟੀ ਕਮਾਉਣ ਵਾਸਤੇ ਤੇ ਘਰੋਂ ਬਾਹਰ ਆਉਣਾ
ਮਜਬੂਰੀ ਆ, ਪੈਂਦਾ, ਆਉਣਾ ਪੈਂਦਾ ਲੋਕਾਂ ਨੂੰ ਵਿਚਾਰਿਆਂ ਨੂੰ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਵੀ ਸਾਰੇ ਅਰਮਾਨ ਨਾਲ ਡਰਾਈਵ ਕਰਿਆ ਕਰਨ, ਵਧੀਆ ਤਰ੍ਹਾਂ ਜਾਇਆ ਕਰਨ ਸਲੋ, ਵੀ ਕਿਸੇ ਦਾ ਨੁਕਸਾਨ ਨਾ ਹੋਵੇ, ਦਿੱਕਤ ਨਾ ਹੋਵੇ ਕਿਸੇ ਨੂੰ।
ਬਿਲਕੁਲ ਜੀ, ਬਿਲਕੁਲ। ਇੱਕ ਵੱਡਾ ਸੁਨੇਹਾ ਵੀ ਦਿੱਤਾ ਜਾ ਰਿਹਾ ਲਗਾਤਾਰ ਲੋਕਾਂ ਵੱਲੋਂ, ਜਿਹੜੇ ਵੀ ਵਾਹਨ ਚਾਲਕ ਨੇ ਉਹ ਆਪਣੇ ਵਾਹਨਾਂ ਦੀ ਸਪੀਡ ਜਿਹੜੀ ਹੌਲੀ ਰੱਖਣ, ਕਿਉਂਕਿ ਜੋ ਡੈਂਸ ਫੋਗ ਪਈ ਹੋਈ ਹੈ ਤਾਂ ਬਹੁਤ ਘੱਟ Visibility ਹੈ ਜਿਹੜੀ ਕਿ ਇੱਥੇ ਸੜਕਾਂ ਤੇ ਵਿਖਾਈ ਦਿੰਦੀ ਹੈ। ਔਰ ਜਿਹੜੇ ਵਾਹਨ ਚਾਲਕ ਨੇ ਆ ਜਾ ਰਹੇ ਨੇ ਆਪਣੀ ਮੰਜ਼ਿਲ ਵੱਲ, ਔਰ ਸੇਫਟੀ ਤਾਂ ਇਸੇ ਵਿੱਚ ਹੀ ਹੈ ਵੀ ਆਰਾਮ ਨਾਲ ਗੱਡੀ ਚਲਾਓ, ਹੌਲੀ ਰਫ਼ਤਾਰ ਨਾਲ ਗੱਡੀ ਚਲਾਓ, ਤਾਂ ਜੋ ਤੁਸੀਂ ਆਪਣੀ ਮੰਜ਼ਿਲ ਤੱਕ ਬੜੇ ਹੀ ਵਧੀਆ ਤਰੀਕੇ ਨਾਲ, ਸੁਰੱਖਿਅਤ ਢੰਗ ਨਾਲ ਪਹੁੰਚ ਸਕੋ। ਕਿਉਂਕਿ ਲਗਾਤਾਰ ਜੇ ਗੱਲ ਕਰ ਲਈਏ, ਸੰਘਣੀ ਧੁੰਦ ਜਿਹੜੀ ਕਿ ਉਹ ਪੈ ਰਹੀ ਹੈ Amritsar ਵਿੱਚ, ਖਾਸ ਕਰਕੇ ਰਿਕਾਰਡ ਤੋੜ ਠੰਡ ਪੈ ਰਹੀ ਹੈ। ਜੇ ਇਸ ਵੇਲੇ ਗੱਲ ਕਰ ਲਈਏ ਤਾਂ 6 ਡਿਗਰੀ ਦੇ ਆਸ-ਪਾਸ ਜਿਹੜਾ ਕਿ ਤਾਪਮਾਨ ਹੈ। ਔਰ ਜੇ ਗੱਲ ਕਰ ਲਈਏ, ਕਰੀਬ ਕਰੀਬ 11 ਵੱਜ ਕੇ 45 ਮਿੰਟ ਦਾ ਸਮਾਂ ਹੋ ਚੱਲਿਆ, ਪਰ ਫਿਲਹਾਲ ਤੱਕ ਦੇਖ ਸਕਦੇ ਹੋ ਕਿਸ ਕਦਰ ਸੰਘਣੀ ਧੁੰਦ ਪਈ ਹੋਈ ਹੈ। ਔਰ ਇਸ ਅਜਿਹੇ ਮੌਸਮ ਵਿੱਚ ਜਿਹੜੇ ਕੰਮਕਾਰ ਕਰਨ ਦੇ ਵਿੱਚ ਵੀ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਲੋਕਾਂ ਨੂੰ ਆ ਰਹੀਆਂ, ਪਰ ਪਾਪੀ ਪੇਟ ਦਾ ਸਵਾਲ ਹੈ, ਜ਼ਿੰਮੇਵਾਰੀਆਂ ਨੇ ਲੋਕਾਂ ਤੇ, ਇਸ ਕਰਕੇ ਲੋਕਾਂ ਨੂੰ ਘਰੋਂ ਬਾਹਰ ਤਾਂ ਨਿਕਲਣਾ ਹੀ ਪੈਣਾ ਹੈ ਰੋਜ਼ੀ ਰੋਟੀ ਕਮਾਉਣ ਵਾਸਤੇ। ਪਰ ਜੋ ਹਾਲਾਤ ਬਣੇ ਹੋਏ ਨੇ, ਲੋਕ ਚਾਹੁੰਦੇ ਨੇ ਹੁਣ ਧੁੱਪ ਖਿੜੇ ਤੇ ਜਿਹੜੀ ਸੀਤ ਲਹਿਰ ਹੈ, ਉਸ ਦੇ ਕਹਿਰ ਤੋਂ, ਉਸ ਦੇ ਸਿਤਮ ਤੋਂ ਲੋਕਾਂ ਨੂੰ ਕੁਝ ਰਾਹਤ ਮਿਲੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, Amritsar. Amritsar 'ਚ ਮੌਸਮ ਸਿਤਮ ਢਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿਸ ਕਦਰ ਡੈਂਸ ਫੋਗ ਜਿਹੜੀ ਕਿ ਉਹ ਪਈ ਹੋਈ ਹੈ, Visibility ਬਹੁਤ ਜ਼ਿਆਦਾ ਘੱਟ ਹੈ। ਸੜਕਾਂ ਤੇ ਆਵਾਜਾਈ ਤਾਂ ਹੋ ਰਹੀ ਹੈ, ਪਰ Visibility ਦੇਖਦੇ ਹੋ ਤੁਸੀਂ ਕਿਸ ਕਦਰ ਘੱਟ ਹੋਈ ਹੋਈ ਹੈ। ਇਸ ਕਰਕੇ ਜਿਹੜੇ ਵਾਹਨ ਚਾਲਕ ਨੇ, ਉਹ ਆਪਣੀ ਹੈਡਲਾਈਟਸ ਜਿਹੜੀ ਵਾਹਨਾਂ ਦੀ ਉਹ ਜਗਾ ਕੇ ਜਿਹੜੇ ਕਿ ਚੱਲਦੇ ਹੋਏ ਦਿਖਾਈ ਦੇ ਰਹੇ ਨੇ। ਨਾਲ ਨਾਲ ਲੋਕਾਂ ਨੇ ਜੈਕਟਾਂ, ਲੋਈਆਂ ਦੀ ਜਿਹੜੀ ਬੁੱਕਲ ਵੀ ਜਿਹੜੀ ਕਿ ਉਹ ਲਿੱਤੀ ਹੋਈ ਹੈ, ਕਿਉਂਕਿ ਲਗਾਤਾਰ ਜੋ ਗੱਲ ਕਰ ਲਈਏ, Amritsar ਵਿੱਚ ਕੜਾਕੇ ਦੀ ਠੰਡ ਪੈ ਰਹੀ ਹੈ, ਸੀਤ ਲਹਿਰ ਪੈ ਰਹੀ ਹੈ। ਇਸ ਤੋਂ ਬਾਅਦ ਲਗਾਤਾਰ ਲੋਕਾਂ ਦੀਆਂ ਮੁਸ਼ਕਲਾਂ ਵਧੀਆਂ ਹੋਈਆਂ ਨੇ। ਆਮ ਜਿਹੜੇ ਕੰਮ ਨੇ ਲੋਕਾਂ ਨੂੰ, ਉਹ ਵੀ ਨਿਪਟਾਉਣ ਵਿੱਚ ਲਗਾਤਾਰ ਲੋਕਾਂ ਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਔਰ ਡੈਂਸ ਫੋਗ ਕਰਕੇ ਜੋ Visibility ਘੱਟ ਹੋਈ ਹੈ, ਇਸ ਕਰਕੇ ਵਾਹਨ ਚਾਲਕਾਂ ਨੂੰ ਲਗਾਤਾਰ ਸਾਡੇ ਚੈਨਲ ਵੱਲੋਂ ਇਹੀ ਅਪੀਲ ਕੀਤੀ ਜਾ ਰਹੀ ਹੈ, ਆਪਣੇ ਵਾਹਨਾਂ ਦੀ ਰਫ਼ਤਾਰ ਹੌਲੀ ਰੱਖਣ, ਕਿਉਂਕਿ ਅਜਿਹੇ ਮੌਸਮ ਵਿੱਚ ਅਕਸਰ ਸੜਕ ਹਾਦਸਿਆਂ ਦਾ ਖਦਸ਼ਾ ਜ਼ਿਆਦਾ ਵੱਧ ਰਹਿੰਦਾ ਹੈ। ਇਸ ਕਰਕੇ ਜੇਕਰ ਤੁਸੀਂ ਸੁਰੱਖਿਅਤ ਆਪਣੀ ਮੰਜ਼ਿਲ ਤੱਕ ਪਹੁੰਚਣਾ ਹੈ ਤਾਂ ਵਾਹਨਾਂ ਦੀ ਰਫ਼ਤਾਰ ਜਿਹੜੀ ਕਿ ਉਹ ਜ਼ਰੂਰ ਜਿਹੜੀ ਕਿ ਉਹ ਘੱਟ ਕਰਨੀ ਪਵੇਗੀ। ਤਾਂ ਕੁਝ ਲੋਕ ਵੀ ਇੱਥੇ ਨੇ, ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। Amritsar ਦੇ ਮੌਸਮ ਨੂੰ ਲੈ ਕੇ ਕੀ ਕਹੋਗੇ ਜੀ, ਕਿੰਨੀ ਕੁ ਠੰਡ ਪੈ ਰਹੀ ਹੈ?
ਬਹੁਤ ਜ਼ਿਆਦਾ ਠੰਡ ਪੈ ਰਹੀ ਆ। ਮੈਂ ਤੁਹਾਡਾ ਸਵਾਗਤ ਕਰਦਾ ਸੁਰਿੰਦਰ ਕੁਮਾਰ, ਆਪਣੇ ਭਰਾ ਵੱਡੇ ਦਾ, ਸਿਕੰਦਰ ਪ੍ਰੀਖਾ ਜੀ ਦਾ।
ਕੀ ਕਹੋਗੇ, ਕਿੰਨੀ ਕੁ ਮੁਸ਼ਕਲ ਹੁੰਦੀ ਹੈ ਜਦੋਂ ਐਸੇ ਦਾ ਮੌਸਮ ਹੋਵੇ ਔਰ ਵਿਖਾਈ ਵੀ ਬਹੁਤ ਘੱਟ ਦਿੰਦਾ ਪਿਆ?
ਟ੍ਰੈਫਿਕ ਬਹੁਤ ਜ਼ਿਆਦਾ ਆ, ਬਹੁਤ ਧੁੰਦ ਪੈ ਰਹੀ, ਲੋਕੀ ਆਂਦੇ ਵੀ ਬਹੁਤ ਤੇਜ਼ ਆ। ਲੋਕਾਂ ਨੂੰ ਬੇਨਤੀ ਆ ਕਿ ਸਲੋ ਚੱਲਿਆ ਕਰਨ, ਇਹੋ ਜਿਹੀ ਠੰਡ 'ਚ ਬਹੁਤ ਮੌਸਮ ਖਰਾਬ ਹੈ।
ਕਿੰਨੇ ਦਿਨ ਹੋ ਗਏ ਲਗਾਤਾਰ ਇਸ ਤਰ੍ਹਾਂ ਦੀ ਸੰਘਣੀ ਧੁੰਦ ਪੈ ਰਹੀ ਹੈ ਜੀ?
ਕਾਫੀ ਦਿਨ ਹੋ ਗਏ।
ਕਿੰਨੀ ਕੁ ਦਿੱਕਤ ਹੁੰਦੀ ਫਿਰ ਆਮ ਜਿਹੜੇ ਕੰਮ ਨਿਪਟਾਉਣ 'ਚ?
ਕੰਮ ਆਉਣ ਜਾਣ 'ਚ ਬੜੀ ਦਿੱਕਤ ਹੁੰਦੀ। ਠੰਡ ਹੁਣ ਦਾ ਵੇਖ ਲਓ 12:30 ਹੋ ਗਏ, ਆਉਣ ਜਾਣ ਵਾਲਿਆਂ ਨੂੰ ਬਹੁਤ ਦਿੱਕਤ ਹੁੰਦੀ।
ਮੁਸ਼ਕਲ ਹੁੰਦੀ ਹੈ।
ਮੁਸ਼ਕਲ ਬਹੁਤ ਜ਼ਿਆਦਾ।
ਚਾਹੁੰਦੇ ਕਿ ਉਹ ਮੌਸਮ ਖੁੱਲੇ ਕੋਈ?
ਮੌਸਮ ਖੁੱਲੇ, ਵਧੀਆ ਹੋਵੇ।
ਧੁੱਪ ਚੜ੍ਹੇ ਤੇ
ਧੁੱਪ ਚੜ੍ਹੇ ਤੇ ਵਧੀਆ ਹੋਵੇ, ਲੋਕਾਂ ਨੂੰ ਕੰਮਾਂ ਕਾਰ ਤੇ ਆਉਣ ਜਾਣ ਦੀ ਦਿੱਕਤ ਨਾ ਹੋਵੇ।
ਰੋਜ਼ੀ ਰੋਟੀ ਕਮਾਉਣ 'ਚ ਵੀ ਦਿੱਕਤ ਆ ਰਹੀ ਹੈ?
ਬਹੁਤ ਜ਼ਿਆਦਾ ਦਿੱਕਤ ਆਂਦੀ ਲੋਕਾਂ ਨੂੰ, ਰੋਟੀ ਰੋਜੀ ਕਮਾਉਣ 'ਚ ਵੀ ਸਾਰਿਆਂ ਨੂੰ ਦਿੱਕਤ ਆ, ਸਾਰਿਆਂ ਨੂੰ ਮਤਲਬ ਦਿੱਕਤ ਆ ਆਉਣ ਜਾਣ ਦੀ ਵੀ, ਕੰਮਕਾਰ ਧੰਦਾ ਉਤੋਂ ਆ ਬੁਰੇ ਹਾਲ ਹੈ ਸਾਰਿਆਂ ਦੇ।
ਔਰ ਮਜਬੂਰੀ ਹੈ, ਰੋਟੀ ਕਮਾਉਣ ਵਾਸਤੇ ਤੇ ਘਰੋਂ ਬਾਹਰ ਆਉਣਾ
ਮਜਬੂਰੀ ਆ, ਪੈਂਦਾ, ਆਉਣਾ ਪੈਂਦਾ ਲੋਕਾਂ ਨੂੰ ਵਿਚਾਰਿਆਂ ਨੂੰ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਵੀ ਸਾਰੇ ਅਰਮਾਨ ਨਾਲ ਡਰਾਈਵ ਕਰਿਆ ਕਰਨ, ਵਧੀਆ ਤਰ੍ਹਾਂ ਜਾਇਆ ਕਰਨ, ਸਲੋ, ਵੀ ਕਿਸੇ ਦਾ ਨੁਕਸਾਨ ਨਾ ਹੋਵੇ, ਦਿੱਕਤ ਨਾ ਹੋਵੇ ਕਿਸੇ ਨੂੰ।
ਬਿਲਕੁਲ ਜੀ, ਬਿਲਕੁਲ। ਇੱਕ ਵੱਡਾ ਸੁਨੇਹਾ ਵੀ ਦਿੱਤਾ ਜਾ ਰਿਹਾ ਲਗਾਤਾਰ ਲੋਕਾਂ ਵੱਲੋਂ, ਜਿਹੜੇ ਵੀ ਵਾਹਨ ਚਾਲਕ ਨੇ ਉਹ ਆਪਣੇ ਵਾਹਨਾਂ ਦੀ ਸਪੀਡ ਜਿਹੜੀ ਹੌਲੀ ਰੱਖਣ, ਕਿਉਂਕਿ ਜੋ ਡੈਂਸ ਫੋਗ ਪਈ ਹੋਈ ਹੈ ਤਾਂ ਬਹੁਤ ਘੱਟ Visibility ਹੈ ਜਿਹੜੀ ਕਿ ਇੱਥੇ ਸੜਕਾਂ ਤੇ ਵਿਖਾਈ ਦਿੰਦੀ ਹੈ। ਔਰ ਜਿਹੜੇ ਵਾਹਨ ਚਾਲਕ ਨੇ ਆ ਜਾ ਰਹੇ ਨੇ ਆਪਣੀ ਮੰਜ਼ਿਲ ਵੱਲ, ਪਰ ਸੇਫਟੀ ਤਾਂ ਇਸੇ ਵਿੱਚ ਹੀ ਹੈ ਵੀ ਆਰਾਮ ਨਾਲ ਗੱਡੀ ਚਲਾਓ, ਹੌਲੀ ਰਫ਼ਤਾਰ ਨਾਲ ਗੱਡੀ ਚਲਾਓ, ਤਾਂ ਜੋ ਤੁਸੀਂ ਆਪਣੀ ਮੰਜ਼ਿਲ ਤੱਕ ਬੜੇ ਹੀ ਵਧੀਆ ਤਰੀਕੇ ਨਾਲ, ਸੁਰੱਖਿਅਤ ਢੰਗ ਨਾਲ ਪਹੁੰਚ ਸਕੋ। ਕਿਉਂਕਿ ਲਗਾਤਾਰ ਜੇ ਗੱਲ ਕਰ ਲਈਏ, ਸੰਘਣੀ ਧੁੰਦ ਜਿਹੜੀ ਕਿ ਉਹ ਪੈ ਰਹੀ ਹੈ Amritsar ਵਿੱਚ, ਖਾਸ ਕਰਕੇ ਰਿਕਾਰਡ ਤੋੜ ਠੰਡ ਪੈ ਰਹੀ ਹੈ। ਜੇ ਇਸ ਵੇਲੇ ਗੱਲ ਕਰ ਲਈਏ ਤਾਂ 6 ਡਿਗਰੀ ਦੇ ਆਸ-ਪਾਸ ਜਿਹੜਾ ਕਿ ਤਾਪਮਾਨ ਹੈ। ਔਰ ਜੇ ਗੱਲ ਕਰ ਲਈਏ, ਕਰੀਬ ਕਰੀਬ 11 ਵੱਜ ਕੇ 45 ਮਿੰਟ ਦਾ ਸਮਾਂ ਹੋ ਚੱਲਿਆ, ਪਰ ਫਿਲਹਾਲ ਤੱਕ ਦੇਖ ਸਕਦੇ ਹੋ ਕਿਸ ਕਦਰ ਸੰਘਣੀ ਧੁੰਦ ਪਈ ਹੋਈ ਹੈ। ਔਰ ਇਸ ਅਜਿਹੇ ਮੌਸਮ ਵਿੱਚ ਜਿਹੜੇ ਕੰਮਕਾਰ ਕਰਨ ਦੇ ਵਿੱਚ ਵੀ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਲੋਕਾਂ ਨੂੰ ਆ ਰਹੀਆਂ, ਪਰ ਪਾਪੀ ਪੇਟ ਦਾ ਸਵਾਲ ਹੈ, ਜ਼ਿੰਮੇਵਾਰੀਆਂ ਨੇ ਲੋਕਾਂ ਤੇ, ਇਸ ਕਰਕੇ ਲੋਕਾਂ ਨੂੰ ਘਰੋਂ ਬਾਹਰ ਤਾਂ ਨਿਕਲਣਾ ਹੀ ਪੈਣਾ ਹੈ ਰੋਜ਼ੀ ਰੋਟੀ ਕਮਾਉਣ ਵਾਸਤੇ। ਪਰ ਜੋ ਹਾਲਾਤ ਬਣੇ ਹੋਏ ਨੇ, ਲੋਕ ਚਾਹੁੰਦੇ ਨੇ ਹੁਣ ਧੁੱਪ ਖਿੜੇ ਤੇ ਜਿਹੜੀ ਸੀਤ ਲਹਿਰ ਹੈ, ਉਸ ਦੇ ਕਹਿਰ ਤੋਂ, ਉਸ ਦੇ ਸਿਤਮ ਤੋਂ ਲੋਕਾਂ ਨੂੰ ਕੁਝ ਰਾਹਤ ਮਿਲੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, Amritsar. Amritsar 'ਚ ਮੌਸਮ ਸਿਤਮ ਢਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿਸ ਕਦਰ ਡੈਂਸ ਫੋਗ ਜਿਹੜੀ ਕਿ ਉਹ ਪਈ ਹੋਈ ਹੈ, Visibility ਬਹੁਤ ਜ਼ਿਆਦਾ ਘੱਟ ਹੈ। ਸੜਕਾਂ ਤੇ ਆਵਾਜਾਈ ਤਾਂ ਹੋ ਰਹੀ ਹੈ, ਪਰ Visibility ਦੇਖਦੇ ਹੋ ਤੁਸੀਂ ਕਿਸ ਕਦਰ ਘੱਟ ਹੋਈ ਹੋਈ ਹੈ। ਇਸ ਕਰਕੇ ਜਿਹੜੇ ਵਾਹਨ ਚਾਲਕ ਨੇ ਉਹ ਆਪਣੀ ਹੈਡਲਾਈਟਸ ਜਿਹੜੀ ਵਾਹਨਾਂ ਦੀ ਉਹ ਜਗਾ ਕੇ ਜਿਹੜੇ ਕਿ ਚੱਲਦੇ ਹੋਏ ਦਿਖਾਈ ਦੇ ਰਹੇ ਨੇ। ਨਾਲ ਨਾਲ ਲੋਕਾਂ ਨੇ ਜੈਕਟਾਂ, ਲੋਈਆਂ ਦੀ ਜਿਹੜੀ ਬੁੱਕਲ ਵੀ ਜਿਹੜੀ ਕਿ ਉਹ ਲਿੱਤੀ ਹੋਈ ਹੈ, ਕਿਉਂਕਿ ਲਗਾਤਾਰ ਜੋ ਗੱਲ ਕਰ ਲਈਏ, Amritsar ਵਿੱਚ ਕੜਾਕੇ ਦੀ ਠੰਡ ਪੈ ਰਹੀ ਹੈ, ਸੀਤ ਲਹਿਰ ਪੈ ਰਹੀ ਹੈ। ਇਸ ਤੋਂ ਬਾਅਦ ਲਗਾਤਾਰ ਲੋਕਾਂ ਦੀਆਂ ਮੁਸ਼ਕਲਾਂ ਵਧੀਆਂ ਹੋਈਆਂ ਨੇ। ਆਮ ਜਿਹੜੇ ਕੰਮ ਨੇ ਲੋਕਾਂ ਨੂੰ, ਉਹ ਵੀ ਨਿਪਟਾਉਣ ਵਿੱਚ ਲਗਾਤਾਰ ਲੋਕਾਂ ਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਔਰ ਡੈਂਸ ਫੋਗ ਕਰਕੇ ਜੋ Visibility ਘੱਟ ਹੋਈ ਹੈ, ਇਸ ਕਰਕੇ ਵਾਹਨ ਚਾਲਕਾਂ ਨੂੰ ਲਗਾਤਾਰ ਸਾਡੇ ਚੈਨਲ ਵੱਲੋਂ ਇਹੀ ਅਪੀਲ ਕੀਤੀ ਜਾ ਰਹੀ ਹੈ, ਆਪਣੇ ਵਾਹਨਾਂ ਦੀ ਰਫ਼ਤਾਰ ਹੌਲੀ ਰੱਖਣ, ਕਿਉਂਕਿ ਅਜਿਹੇ ਮੌਸਮ ਵਿੱਚ ਅਕਸਰ ਸੜਕ ਹਾਦਸਿਆਂ ਦਾ ਖਦਸ਼ਾ ਜ਼ਿਆਦਾ ਵੱਧ ਰਹਿੰਦਾ ਹੈ। ਇਸ ਕਰਕੇ ਜੇਕਰ ਤੁਸੀਂ ਸੁਰੱਖਿਅਤ ਆਪਣੀ ਮੰਜ਼ਿਲ ਤੱਕ ਪਹੁੰਚਣਾ ਹੈ ਤਾਂ ਵਾਹਨਾਂ ਦੀ ਰਫ਼ਤਾਰ ਜਿਹੜੀ ਕਿ ਉਹ ਜ਼ਰੂਰ ਜਿਹੜੀ ਕਿ ਉਹ ਘੱਟ ਕਰਨੀ ਪਵੇਗੀ। ਤਾਂ ਕੁਝ ਲੋਕ ਵੀ ਇੱਥੇ ਨੇ, ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। Amritsar ਦੇ ਮੌਸਮ ਨੂੰ ਲੈ ਕੇ ਕੀ ਕਹੋਗੇ ਜੀ, ਕਿੰਨੀ ਕੁ ਠੰਡ ਪੈ ਰਹੀ ਹੈ?
ਬਹੁਤ ਜ਼ਿਆਦਾ ਠੰਡ ਪੈ ਰਹੀ ਆ। ਮੈਂ ਤੁਹਾਡਾ ਸਵਾਗਤ ਕਰਦਾ ਸੁਰਿੰਦਰ ਕੁਮਾਰ, ਆਪਣੇ ਭਰਾ ਵੱਡੇ ਦਾ, ਸਿਕੰਦਰ ਪ੍ਰੀਖਾ ਜੀ ਦਾ।
ਕੀ ਕਹੋਗੇ, ਕਿੰਨੀ ਕੁ ਮੁਸ਼ਕਲ ਹੁੰਦੀ ਹੈ ਜਦੋਂ ਐਸਾ ਮੌਸਮ ਹੋਵੇ ਔਰ ਵਿਖਾਈ ਵੀ ਬਹੁਤ ਘੱਟ ਦਿੰਦਾ ਪਿਆ।
ਟ੍ਰੈਫਿਕ ਬਹੁਤ ਜ਼ਿਆਦਾ ਆ, ਬਹੁਤ ਧੁੰਦ ਪੈ ਰਹੀ, ਲੋਕੀ ਆਂਦੇ ਵੀ ਬਹੁਤ ਤੇਜ਼ ਆ। ਲੋਕਾਂ ਨੂੰ ਬੇਨਤੀ ਆ ਕਿ ਸਲੋ ਚੱਲਿਆ ਕਰਨ, ਇਹੋ ਜਿਹੀ ਠੰਡ 'ਚ ਬਹੁਤ ਮੌਸਮ ਖਰਾਬ ਹੈ।
ਕਿੰਨੇ ਦਿਨ ਹੋ ਗਏ ਲਗਾਤਾਰ ਇਸ ਤਰ੍ਹਾਂ ਦੀ ਸੰਘਣੀ ਧੁੰਦ ਪੈ ਰਹੀ ਹੈ ਜੀ?
ਕਾਫੀ ਦਿਨ ਹੋ ਗਏ।
ਕਿੰਨੀ ਕੁ ਦਿੱਕਤ ਹੁੰਦੀ ਫਿਰ ਆਮ ਜਿਹੜੇ ਕੰਮ ਨਿਪਟਾਉਣ 'ਚ?
ਕੰਮ ਆਉਣ ਜਾਣ 'ਚ ਬੜੀ ਦਿੱਕਤ ਹੁੰਦੀ। ਠੰਡ ਹੁਣ ਦਾ ਵੇਖ ਲਓ 12:30 ਹੋ ਗਏ, ਆਉਣ ਜਾਣ ਵਾਲਿਆਂ ਨੂੰ ਬਹੁਤ ਦਿੱਕਤ ਹੁੰਦੀ।
ਮੁਸ਼ਕਲ ਹੁੰਦੀ ਹੈ।
ਮੁਸ਼ਕਲ ਬਹੁਤ ਜ਼ਿਆਦਾ।
ਚਾਹੁੰਦੇ ਕਿ ਉਹ ਮੌਸਮ ਖੁੱਲੇ ਕੋਈ?
ਮੌਸਮ ਖੁੱਲੇ, ਵਧੀਆ ਹੋਵੇ।
ਧੁੱਪ ਚੜ੍ਹੇ ਤੇ
ਧੁੱਪ ਚੜ੍ਹੇ ਤੇ ਵਧੀਆ ਹੋਵੇ, ਲੋਕਾਂ ਨੂੰ ਕੰਮਾਂ ਕਾਰ ਤੇ ਆਉਣ ਜਾਣ ਦੀ ਦਿੱਕਤ ਨਾ ਹੋਵੇ।
ਰੋਜ਼ੀ ਰੋਟੀ ਕਮਾਉਣ 'ਚ ਵੀ ਦਿੱਕਤ ਆ ਰਹੀ ਹੈ?
ਬਹੁਤ ਜ਼ਿਆਦਾ ਦਿੱਕਤ ਆਂਦੀ ਲੋਕਾਂ ਨੂੰ, ਰੋਟੀ ਰੋਜੀ ਕਮਾਉਣ 'ਚ ਵੀ ਸਾਰਿਆਂ ਨੂੰ ਦਿੱਕਤ ਆ, ਸਾਰਿਆਂ ਨੂੰ ਮਤਲਬ ਦਿੱਕਤ ਆ ਆਉਣ ਜਾਣ ਦੀ ਵੀ, ਕੰਮਕਾਰ ਧੰਦਾ ਉਤੋਂ ਆ ਬੁਰੇ ਹਾਲ ਹੈ ਸਾਰਿਆਂ ਦੇ।
ਪਰ ਮਜਬੂਰੀ ਹੈ।
ਮਜਬੂਰੀ ਆ, ਪੈਂਦਾ, ਆਉਣਾ ਪੈਂਦਾ ਲੋਕਾਂ ਨੂੰ ਵਿਚਾਰਿਆਂ ਨੂੰ।
ਰੋਟੀ ਕਮਾਉਣ ਵਾਸਤੇ ਤੇ ਘਰੋਂ ਬਾਹਰ ਆਉਣਾ
ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਵੀ ਸਾਰੇ ਅਰਮਾਨ ਨਾਲ ਡਰਾਈਵ ਕਰਿਆ ਕਰਨ, ਵਧੀਆ ਤਰ੍ਹਾਂ ਜਾਇਆ ਕਰਨ ਸਲੋ, ਵੀ ਕਿਸੇ ਦਾ ਨੁਕਸਾਨ ਨਾ ਹੋਵੇ, ਦਿੱਕਤ ਨਾ ਹੋਵੇ ਕਿਸੇ ਨੂੰ।
ਬਿਲਕੁਲ ਜੀ, ਬਿਲਕੁਲ। ਇੱਕ ਵੱਡਾ ਸੁਨੇਹਾ ਵੀ ਦਿੱਤਾ ਜਾ ਰਿਹਾ ਲਗਾਤਾਰ ਲੋਕਾਂ ਵੱਲੋਂ, ਜਿਹੜੇ ਵੀ ਵਾਹਨ ਚਾਲਕ ਨੇ ਉਹ ਆਪਣੇ ਵਾਹਨਾਂ ਦੀ ਸਪੀਡ ਜਿਹੜੀ ਹੌਲੀ ਰੱਖਣ, ਕਿਉਂਕਿ ਜੋ ਡੈਂਸ ਫੋਗ ਪਈ ਹੋਈ ਹੈ ਤਾਂ ਬਹੁਤ ਘੱਟ Visibility ਹੈ ਜਿਹੜੀ ਕਿ ਇੱਥੇ ਸੜਕਾਂ ਤੇ ਵਿਖਾਈ ਦਿੰਦੀ ਹੈ ਔਰ ਜਿਹੜੇ ਵਾਹਨ ਚਾਲਕ ਨੇ ਆ ਜਾ ਰਹੇ ਨੇ ਆਪਣੀ ਮੰਜ਼ਿਲ ਵੱਲ, ਔਰ ਸੇਫਟੀ ਤਾਂ ਇਸੇ ਵਿੱਚ ਹੀ ਹੈ ਵੀ ਆਰਾਮ ਨਾਲ ਗੱਡੀ ਚਲਾਓ, ਹੌਲੀ ਰਫ਼ਤਾਰ ਨਾਲ ਗੱਡੀ ਚਲਾਓ, ਤਾਂ ਜੋ ਤੁਸੀਂ ਆਪਣੀ ਮੰਜ਼ਿਲ ਤੱਕ ਬੜੇ ਹੀ ਵਧੀਆ ਤਰੀਕੇ ਨਾਲ, ਸੁਰੱਖਿਅਤ ਢੰਗ ਨਾਲ ਪਹੁੰਚ ਸਕੋ। ਕਿਉਂਕਿ ਲਗਾਤਾਰ ਜੇ ਗੱਲ ਕਰ ਲਈਏ, ਸੰਘਣੀ ਧੁੰਦ ਜਿਹੜੀ ਕਿ ਉਹ ਪੈ ਰਹੀ ਹੈ Amritsar ਵਿੱਚ, ਖਾਸ ਕਰਕੇ ਰਿਕਾਰਡ ਤੋੜ ਠੰਡ ਪੈ ਰਹੀ ਹੈ। ਜੇ ਇਸ ਵੇਲੇ ਗੱਲ ਕਰ ਲਈਏ ਤਾਂ 6 ਡਿਗਰੀ ਦੇ ਆਸ-ਪਾਸ ਜਿਹੜਾ ਕਿ ਤਾਪਮਾਨ ਹੈ ਔਰ ਜੇ ਗੱਲ ਕਰ ਲਈਏ ਕਰੀਬ ਕਰੀਬ 11 ਵੱਜ ਕੇ 45 ਮਿੰਟ ਦਾ ਸਮਾਂ ਹੋ ਚੱਲਿਆ, ਪਰ ਫਿਲਹਾਲ ਤੱਕ ਦੇਖ ਸਕਦੇ ਹੋ ਕਿਸ ਕਦਰ ਸੰਘਣੀ ਧੁੰਦ ਪਈ ਹੋਈ ਹੈ। ਔਰ ਇਸੇ ਅਜਿਹੇ ਮੌਸਮ ਵਿੱਚ ਜਿਹੜੇ ਕੰਮਕਾਰ ਕਰਨ ਦੇ ਵਿੱਚ ਵੀ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਲੋਕਾਂ ਨੂੰ ਆ ਰਹੀਆਂ, ਪਰ ਪਾਪੀ ਪੇਟ ਦਾ ਸਵਾਲ ਹੈ, ਜ਼ਿੰਮੇਵਾਰੀਆਂ ਨੇ ਲੋਕਾਂ ਤੇ, ਇਸ ਕਰਕੇ ਲੋਕਾਂ ਨੂੰ ਘਰੋਂ ਬਾਹਰ ਤਾਂ ਨਿਕਲਣਾ ਹੀ ਪੈਣਾ ਹੈ ਰੋਜ਼ੀ ਰੋਟੀ ਕਮਾਉਣ ਵਾਸਤੇ। ਪਰ ਜੋ ਹਾਲਾਤ ਬਣੇ ਹੋਏ ਨੇ, ਲੋਕ ਚਾਹੁੰਦੇ ਨੇ ਹੁਣ ਧੁੱਪ ਖਿੜੇ ਤੇ ਜਿਹੜੀ ਸੀਤ ਲਹਿਰ ਹੈ ਉਸ ਦੇ ਕਹਿਰ ਤੋਂ, ਉਸ ਦੇ ਸਿਤਮ ਤੋਂ ਲੋਕਾਂ ਨੂੰ ਕੁਝ ਰਾਹਤ ਮਿਲੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, Amritsar.